ਛੋਟੇ ਸਾਹਿਬਜ਼ਾਦਿਆਂ ਜੀ ਦੀ ਸ਼ਹਾਦਤ ਨੂੰ ਸਮਰਪਿਤ ਪਿੰਡ ਗੜਪਧਾਣਾ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬੱਸ ਸਟੈਂਡ ਦੇ ਉੱਪਰ ਜਿਹੜਾ ਦੁੱਧ ਦੇ ਲੰਗਰ ਲਗਾਏ ਗਏ। ਇਸ ਦੇ ਨਾਲ ਹੀ ਜਿਹੜੇ ਆ ਬਿਸਕੁਟ ਔਰ ਰਸ ਦਾ ਰਸ ਵਰਤਾਏ ਗਏ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਪਿੰਡ ਗੜਪਧਾਣਾ ਛੋਟੇ ਸਾਹਿਬਜ਼ਾਦਿਆਂ ਜੀ ਦੀ ਸ਼ਹਾਦਤ ਨੂੰ ਸਮਰਪਿਤ ਦੁੱਧ ਦੇ ਲੰਗਰ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪੂਰੇ ਪੰਜਾਬ ਭਰ ਵਿੱਚ ਔਰ ਵਿਦੇਸ਼ਾਂ ਵਿੱਚ ਵੀ ਲਗਾਏ ਜਾਂਦੇ ਨੇ ਔਰ ਥਾਂ ਥਾਂ ਜਿਹੜੇ ਲੰਗਰ ਲਗਾਏ ਗਏ। ਇਸ ਵਕਤ ਗੜਪਧਾਣਾ ਤੋਂ ਦੇਖ ਪਾ ਰਹੇ ਹੋ, ਜਿੱਥੇ ਦੁੱਧ ਦੇ ਲੰਗਰ ਲਗਾਏ ਗਏ ਉੱਥੇ ਹੀ ਰਸ ਤੇ ਬਿਸਕੁਟ ਵੀ ਜਿਹੜੇ ਆ ਵਰਤਾਏ ਜਾ ਰਹੇ ਨੇ। ਔਰ ਬੱਸ ਸਟੈਂਡ ਪਿੰਡ ਗੜਪਧਾਣਾ ਵਿਖੇ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਜਿਸ ਥਾਂ ਦੇ ਉੱਪਰ ਜੋ ਵੀ ਪ੍ਰੋਗਰਾਮ ਹੁੰਦੇ ਨੇ, ਉਹ ਤੁਹਾਨੂੰ ਅਸੀਂ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ। ਔਰ ਜੇਕਰ ਤੁਸੀਂ ਕੋਈ ਵੀ ਖਬਰ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਦੇ ਉੱਪਰ ਤੁਸੀਂ ਫੋਨ ਕਰ ਸਕਦੇ ਹੋ। ਔਰ ਫੋਨ ਕਰਕੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਲਗਵਾਉਣਾ ਚਾਹੁੰਦਾ ਹੈ ਤੇ ਉਹ ਸਾਨੂੰ ਇਸ ਨੰਬਰ ਦੇ ਉੱਪਰ ਫੋਨ ਕਰਨ। ਔਰ ਅਸੀਂ ਜਿਹੜਾ ਆ ਕਿ ਸਾਡੇ ਪੱਤਰਕਾਰ ਥਾਂ ਥਾਂ ਤੇ ਬੈਠੇ ਹੋਏ ਨੇ, ਸੰਬੰਧਿਤ ਚੈਨਲ ਬੈਠੇ ਹੋਏ ਨੇ, ਅਸੀਂ ਤੁਹਾਡੀ ਹਰ ਖਬਰ ਨੂੰ ਆਪਣੇ ਇਸ ਚੈਨਲ ਦੇ ਉੱਪਰ ਲਗਾਵਾਂਗੇ। ਔਰ ਤੁਸੀਂ ਦੇਖ ਪਾ ਰਹੇ ਹੋ ਪਿੰਡ ਗੜਪਧਾਣਾ ਸਮੂਹ ਨਗਰ ਨਿਵਾਸੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਦੁੱਧ ਦੇ ਲੰਗਰ ਲਗਾਏ ਗਏ ਨੇ ਔਰ ਬਿਸਕੁਟ ਵਰਤਾਏ ਜਾ ਰਹੇ ਨੇ ਔਰ ਇਸ ਦੇ ਨਾਲ ਰਸ ਵੀ ਜਿਹੜਾ ਆ ਵਰਤਾਇਆ ਜਾ ਰਿਹਾ ਹੈ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਪਿੰਡ ਗੜਪਧਾਣਾ ਤੋਂ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਕਰਚਾ ਦੀ ਵਿਸ਼ੇਸ਼ ਰਿਪੋਰਟ ਗੜਪਧਾਣਾ ਤੋਂ ਤੁਸੀਂ ਦੇਖ ਪਾ ਰਹੇ ਹੋ। ਦੇਖ ਪਾ ਰਹੇ ਹੋ ਜਿਸ ਤਰ੍ਹਾਂ ਕਿ ਥਾਂ ਥਾਂ ਦੇ ਉੱਪਰ ਦੁੱਧ ਦੇ ਲੰਗਰ ਲੱਗੇ ਹੋਏ ਨੇ। ਇਸੇ ਤਰ੍ਹਾਂ ਹੀ ਇਸ ਵਕਤ ਅਸੀਂ ਖੜੇ ਹੈਗੇ ਆ ਡਾਕਟਰ ਬੀ ਆਰ ਅੰਬੇਦਕਰ ਚੌਂਕ ਔੜ ਦੇ ਵਿਖੇ, ਜੋ ਨੌਜਵਾਨਾਂ ਵੱਲੋਂ ਜਿਹੜਾ ਆ ਇੱਥੇ ਦੁੱਧ ਦਾ ਲੰਗਰ ਲਗਾਇਆ ਗਿਆ ਆ ਔਰ ਇਸ ਦੇ ਨਾਲ ਹੀ ਜਿਹੜੇ ਆ ਬਿਸਕੁਟ ਜਿਹੜੇ ਆ ਉਹ ਵੀ ਵਰਤਾਏ ਜਾ ਰਹੇ ਨੇ। ਛੋਟੇ ਤੋਂ ਲੈ ਕੇ ਵੱਡੇ ਤੱਕ ਜਿੰਨੇ ਵੀ ਨੇ ਸਾਰੇ ਸੇਵਾ ਦੇ ਵਿੱਚ ਸ਼ਾਮਲ ਨੇ। ਬੱਚੇ ਵੀ ਜਿਹੜੇ ਆ ਉਹ ਸੇਵਾ ਬਾਖੂਬੀ ਨਿਭਾ ਰਹੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ ਇਸ ਵਕਤ ਇਹ ਇੱਕ ਬਹਾਰਾ ਰੋਡ ਤੇ ਰਾਹੋਂ ਰੋਡ ਨੂੰ ਇਹ ਰਸਤਾ ਜਾਂਦਾ ਹੈਗਾ ਆ ਔਰ ਟ੍ਰੈਫਿਕ ਦਾ ਵੀ ਇਹਨਾਂ ਵੱਲੋਂ ਜਿਹੜਾ ਪੂਰਾ ਧਿਆਨ ਰੱਖਿਆ ਜਾ ਰਿਹਾ ਆ। ਔਰ ਤੁਸੀਂ ਦੇਖ ਪਾ ਰਹੇ ਹੋ, Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਜਿੱਥੇ ਜਿੱਥੇ ਵੀ ਇਹ ਲੰਗਰ ਵਰਤਾਏ ਜਾ ਰਹੇ ਨੇ, ਉਹ ਤੁਹਾਨੂੰ ਆਪਣੇ ਇਸ ਚੈਨਲ ਤੇ ਦਿਖਾਏ ਜਾਣ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਦੇ ਵਿੱਚ ਜਿਹੜਾ ਹੈਗਾ ਆ ਕਿ ਇੱਥੇ ਵੀ ਦੁੱਧ ਦੇ ਲੰਗਰ ਲਗਾਏ ਗਏ ਨੇ ਔਰ ਇਹ ਲੰਗਰ ਜਿਹੜੇ ਹੈਗੇ ਆ ਪ੍ਰੇਮ ਨਗਰ ਮੁਹੱਲਾ ਔਰ ਇੰਦਰਜੀਤ ਸਿੰਘ ਜੋ ਸਾਨੂੰ ਦੱਸਿਆ ਗਿਆ ਹੈਗਾ, ਉਹਨਾਂ ਵੱਲੋਂ ਜਿਹੜੇ ਆ ਲੰਗਰ ਲਗਾਏ ਗਏ ਨੇ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਜਿਸ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ ਜਾਂ ਜੇ ਸ਼ਹਾਦਤ ਦੇ ਪ੍ਰੋਗਰਾਮ ਹੁੰਦੇ ਨੇ, Nawanshahr Doaba ਹੀ ਇੱਕ ਅਜਿਹਾ ਚੈਨਲ ਆ ਜੋ ਤੁਹਾਨੂੰ ਹਰ ਪ੍ਰੋਗਰਾਮ ਜਿੰਨੇ ਵੀ ਜੋ ਹੁੰਦੇ ਨੇ, ਉਹ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਅਸੀਂ ਦਿਖਾਉਂਦੇ ਹੈਗੇ ਆ। ਇਸ ਵਕਤ ਅਸੀਂ ਔੜ ਦੇ ਵਿੱਚ ਖੜੇ ਹੈਗੇ ਆ ਔਰ ਤੁਸੀਂ ਦੇਖ ਪਾ ਰਹੇ ਹੋ ਨੌਜਵਾਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ, ਦੁੱਧ ਦੇ ਲੰਗਰ ਜੋ ਆ ਇਹ ਵਰਤਾਏ ਜਾ ਰਹੇ ਨੇ। ਇਸ ਦੇ ਨਾਲ ਨਾਲ ਹੀ ਤੁਸੀਂ ਦੇਖ ਪਾ ਰਹੇ ਹੋ ਰਸ ਜਿਹੜੇ ਆ ਜਾਂ ਬਿਸਕੁਟ ਵਗੈਰਾ ਜਿਹੜੇ ਆ ਉਹ ਵੀ ਵਰਤਾਏ ਜਾ ਰਹੇ ਨੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਤੁਸੀਂ ਵਿਸ਼ੇਸ਼ ਕਵਰੇਜ ਜਿਹੜੀ ਆ, ਵਿਸ਼ੇਸ਼ ਰਿਪੋਰਟ ਜਿਹੜੀ ਆ, ਉਹ ਤੁਸੀਂ ਆਪਣੇ ਚੈਨਲ ਤੇ ਦੇਖ ਪਾ ਰਹੇ ਹੋ। ਲੇਡੀਜ਼ ਵੀ ਜਿਹੜੇ ਆ ਉਹ ਆਪਣੇ ਵੱਲੋਂ ਜਿਹੜੀ ਆ ਸੇਵਾ ਆ ਇਸ ਮੌਕੇ ਤੇ ਨਿਭਾ ਪਾ ਰਹੇ ਨੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਤੁਸੀਂ ਇਹ ਵਿਸ਼ੇਸ਼ ਰਿਪੋਰਟ ਜਿਹੜੀ ਆ ਆਪਣੇ ਚੈਨਲ ਤੇ ਦੇਖ ਪਾ ਰਹੇ ਹੋ।
ਸ਼ਹਿਰ ਦੁਆਬਾ ਚੈਨਲ, ਇਹ ਪਰਿਵਾਰਿਕ ਚੈਨਲ ਹੈ ਜੀ।
ਤੇ ਤੁਸੀਂ ਸਾਰੇ ਇਸ ਚੈਨਲ ਨੂੰ ਦੇਖਦੇ ਰਹੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।